ਅੱਜ ਅਸੀਂ ਐਸਪੀ ਸਾਹਿਬ ਨੂੰ ਮਿਲੇ ਆ ਤੇ ਨਾਲੇ ਅਸੀਂ ਆਪਣਾ ਜਿਹੜੀ ਸ਼ਿਕਾਇਤ ਦਿੱਤੀ ਆ ਕਿ ਜਿਹੜੀ ਕੱਲ ਸਾਡੀ ਮੰਡੀ ਦੇ ਵਿੱਚ ਕੁਝ ਗੁੱਜਰਾਂ ਦੇ ਮੁੰਡੇ ਕੁਝ ਹੋਰ ਅਣਪਛਾਤੇ ਬੰਦਿਆਂ ਨੂੰ ਲੈ ਕੇ ਆ ਕੇ ਲੇਬਰ ਨੂੰ ਧਮਕੀਆਂ ਦਿੱਤੀਆਂ, ਲੇਬਰ ਨੂੰ ਕੁੱਟਿਆ ਮਾਰਿਆ ਤੇ ਕਿਹਾ ਇੱਥੋਂ ਦੌੜ ਜਾਓ, ਨਹੀਂ ਤਾਂ ਅਸੀਂ ਜਾਨੋਂ ਮਾਰ ਦਿਆਂਗੇ। ਤੇ ਲੇਬਰਾਂ ਸਾਡੀਆਂ ਡਰ ਕੇ ਨੱਠ ਗਈਆਂ, ਕੁਝ ਬੰਦੇ ਨੱਠ ਗਏ ਆ, ਕੁਝ ਬੰਦਿਆਂ ਨੇ ਕੰਮ ਛੱਡ ਕੇ ਬਹਿ ਗਏ ਸੀਗੇ। ਕਿ ਜਿਹੜੀ ਕਿ ਹੁਣ ਅਸੀਂ ਇੱਕ ਸਾਂਝੀ ਮੀਟਿੰਗ ਕੀਤੀ ਆੜ੍ਹਤੀ ਐਸੋਸੀਏਸ਼ਨ ਨੇ, ਤੇ ਐਸੋਸੀਏਸ਼ਨ ਨੇ ਮੀਟਿੰਗ ਕਰਕੇ ਉਹ ਇਹ ਮਤਾ ਪਾਸ ਕੀਤਾ ਵੀ ਇਹ ਜਿਹੜੇ ਗੁੱਜਰ ਪਸ਼ੂ ਲੈ ਕੇ ਆਉਂਦੇ ਆ, ਤੇ ਡੀ- ਮਾਨਯੋਗ ਡੀਸੀ ਸਾਹਿਬ ਦੇ ਵੀ ਹੁਕਮ ਆ ਵੀ ਖੁੱਲੇ ਪਸ਼ੂ ਲੈ ਕੇ ਕਿਤੇ ਵੀ ਜਿਹੜੇ ਕੋਈ ਵੀ ਘੁੰਮ ਨਹੀਂ ਸਕਦਾ, ਤੇ ਉਹਦੇ ਕਰਕੇ ਹੀ ਇਹਨਾਂ ਨੇ ਇਹ ਇੰਨਾ ਕੁਝ ਕੀਤਾ। ਤੇ ਅਸੀਂ ਐਸਪੀ ਸਾਹਿਬ ਨੂੰ ਕਿਹਾ ਵੀ ਬਣਦੀ ਕਾਰਵਾਈ ਜਿਹੜੀ ਇਹ ਮੁਜਰਮ ਹੈ ਇਹਨਾਂ ਤੇ ਕੀਤੀ ਜਾਵੇ, ਤਾਂ ਕਿ ਜਿਹੜੀ ਲੇਬਰ ਦਾ ਵਿਸ਼ਵਾਸ ਬਣ ਸਕੇ ਤੇ ਲੇਬਰਾਂ ਮੰਡੀ ਦੇ ਵਿੱਚ ਦੁਬਾਰਾ ਕੰਮ ਨੂੰ ਆ ਜਾਣ। ਆਉਣ ਵਾਲਾ ਬਹੁਤ ਥੋੜਾ ਟਾਈਮ ਰਹਿ ਗਿਆ ਜਿਹੜਾ ਝੋਨੇ ਦਾ ਸੀਜ਼ਨ ਸ਼ੁਰੂ ਹੋਣਾ, ਲੇਬਰ ਨਾ ਆਈ ਤਾਂ ਸਾਰਿਆਂ ਲਈ ਇਹ ਬਹੁਤ ਵੱਡੀ ਸਮੱਸਿਆ ਬਣ ਜਾਊਗੀ, ਆੜ੍ਹਤੀਆਂ ਲਈ ਵੀ ਤੇ ਕਿਸਾਨਾਂ ਲਈ ਵੀ। ਤੇ ਹੋਰ ਜਿਹੜੇ ਇਹ ਜਿਹੜੇ ਬੰਦੇ ਆਏ ਸੀ, ਹੁਣ ਇਹਦਾ ਪਤਾ ਲੱਗਾ ਵੀ ਪਿੱਛੇ ਵੀ ਇਹਨਾਂ ਨੇ ਚੋਰੀਆਂ ਵੀ ਕੀਤੀਆਂ ਆ ਤੇ ਅੱਗੇ ਵੀ ਧੱਕਾਸ਼ਾਹੀ ਮੰਡੀ ਦੇ ਵਿੱਚ ਰਾਤ ਨੂੰ ਹਨੇਰੇ ਸਵੇਰੇ ਆ ਕੇ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕੀਤੀ ਹੈ ਕਿ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਮੰਡੀ ਦਾ ਕੰਮ ਅਮਨ ਅਮਾਨ ਸ਼ਾਂਤੀ ਨਾਲ ਚੱਲ ਸਕੇ।